ਸਮਾਨਯੋਗ ਮੰਚ ਸਾਡੇ ਰਹਿਨੁਮਾ ਮਾਰਗਦਰਸ਼ਕ ਕੈਪਟਨ ਅਮਰਿੰਦਰ ਸਿੰਘ ਜੀ ਹਰ ਬੰਦਾ ਜਿਹੜਾ ਮੰਚ ਤੇ ਬੈਠਾ ਹੈ ਔਰ ਮੇਰੇ ਮੂਹਰੇ ਬੈਠਾ ਹੈ ਮੇਰੀ ਪੱਗ ਦਾ ਲਾੜਾ ਚੰਨੀ ਬਾਈ ਨੇ ਇਹ ਤੇ ਕਹਿਤਾ ਵੀ ਵਿਆਹ ਵਾਲਾ ਮਾਹੌਲ ਹੈ ਪਰ ਇਹ ਨਹੀਂ ਦੱਸਿਆ ਵੀ ਲਾੜਾ ਕੌਣ ਹੈ ਲਾੜਾ ਤਾਂ ਉਹੀ ਹੈ ਨਾ ਜਿਹੜਾ 500 ਕਰੋੜ ਰੁਪਏ ਦਾ ਗੱਫਾ ਲੈ ਗਿਆ ਥੋਕੋ ਤਾੜੀ ਤੇ ਪਹਿਲੀਆਂ ਸਰਕਾਰਾਂ ਦੇ ਵਿੱਚ ਤੇ ਬਰਾਤ ਤਤਰੂ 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 ਕਰਦੀ ਰਹੀ ਤੇ ਬਹੂ ਪਿੱਪਲ ਥੱਲੇ ਹੀ ਸੁੱਤੀ ਪਈ ਸੀ ਥੋਕੋ ਤਾੜੀ ਟਕਾ ਕੇ ਵੀਰੋ 100 ਤੀਰਥ ਇੱਕ ਪਾਸੇ ਤੇ ਚਮਕੌਰ ਦੀ ਗੜੀ ਇੱਕ ਪਾਸੇ ਕਿਉਂਕਿ ਇੱਥੇ ਮੇਰੇ ਗੁਰੂ ਸਾਹਿਬੇ ਕਮਾਲ ਕਾਦਰਾਇ ਕਾਰ ਗੁਰੂ ਗੋਬਿੰਦ ਸਿੰਘ ਬੇਕਸਾਏ ਯਾਰ ਗੁਰੂ ਗੋਬਿੰਦ ਸਿੰਘ ਉਹ ਕਹਿ ਗਏ ਕਿ ਬਲਬਲਾਂ ਦੇ ਖੰਮਾ ਦੇ ਵਿੱਚ ਬੰਨੇ ਹੋਏ ਕਦੇ ਬਾਜ ਨਹੀਂ ਰਹਿੰਦੇ ਤੇ ਬੁਸਦਲਾਂ ਤੇ ਕਾਰਾਂ ਦੇ ਹੱਥਾਂ ਦੇ ਵਿੱਚ ਕਦੇ ਰਾਜ ਨਹੀਂ ਰਹਿੰਦੇ ਸਿਰ ਝੁਕਾ ਕੇ ਤੁਰਨ ਦੀ ਆਤ ਪੈ ਜਿਹੜੀ ਕੌਮ ਨੂੰ ਉਸ ਕੌਮ ਦੇ ਸਿਰ ਦੇ ਉੱਤੇ ਯਾਰੋ ਕਦੇ ਤਾਜ ਨਹੀਂ ਰਹਿੰਦੇ ਇਹ ਕੌਮ ਦੀ ਟੌਰ ਇਹ ਪੱਗਾਂ ਦੇ ਰੰਗ ਇਹ ਪਛਾਣ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿਨ੍ਹਾਂ ਸਾਨੂੰ ਟੌਰਣਾ ਤੁਰਨਾ ਸਿਖਾਇਆ ਜਿਨ੍ਹਾਂ ਸਾਨੂੰ ਸਿਖਾਇਆ ਕਿ ਜ਼ੁਲਮ ਦੇ ਖਿਲਾਫ ਲੜਨਾ ਜ਼ੁਲਮ ਕਰਨਾ ਪਾਪ ਤੇ ਜ਼ੁਲਮ ਸਹਿਣਾ ਉਹਦੋਂ ਵੱਡਾ ਪਾਪ ਜਦੋਂ 1.5 ਸਾਲ ਪਹਿਲਾਂ ਤੁਹਾਡੇ ਕੋਲ ਆਇਆ ਸੀ 2 ਹੀ ਪੌਣੇ 2 ਹੀ ਹੋ ਗਏ ਤੇ ਤੁਹਾਨੂੰ ਕਿਹਾ ਸੀ ਤੁਹਾਡਾ ਧੰਨਵਾਦ ਕਰਨਾ ਹਾਂ ਤੇ ਤੁਹਾਨੂੰ ਕੁਝ ਇਲਤਜਾਵਾਂ ਕਰਨ ਵੀ ਆਉਂ ਤੇ ਤੁਹਾਨੂੰ ਜਿਹੜੀ ਇਲਤਜਾ ਪਹਿਲਾਂ ਕਰਕੇ ਗਿਆ ਸੀ ਤੁਸੀਂ ਕਬੂਲ ਕਰ ਲਈ ਉਹਦਾ ਨਵਜੋਤ ਸਿੰਘ ਸਿੱਧੂ ਸਾਫਾ ਧਰਤੀ ਤੇ ਲਾ ਕੇ ਤੁਹਾਡੇ ਅੱਗੇ ਝੁੱਕ ਕੇ ਤੁਹਾਨੂੰ ਸਲਾਮ ਕਰਕੇ ਧੰਨਵਾਦ ਕਰਨਾ ਚਾਹੁੰਦਾ ਔਰ ਝੁਕਤੇ ਉਹ ਹਨ ਜਿਨਮੇ ਜਾਨ ਹੁੰਦੀ ਹੈ ਅਕੜਨਾ ਤਾਂ ਮਰਦੋਂ ਕੀ ਪਹਿਚਾਨ ਹੁੰਦੀ ਹੈ ਔਰ ਧੰਨਵਾਦ ਕੀ ਹੈ ਧੰਨਵਾਦ ਇੱਕ ਲਾਈਨ ਦਾ ਹੈ ਕਿ ਤੁਸੀਂ ਕੋਠੇ ਤੇ ਤੋਤਾ ਬਹਿਣ ਨਹੀਂ ਦਿੱਤਾ ਜੀਜਾ ਸਾੜਾ ਰਹਿਣ ਨਹੀਂ ਦਿੱਤਾ ਮੈਂ ਕੋਈ ਝੂਠ ਬੋਲਿਆ ਕਫਰ ਤੋਲਿਆ ਵੇਖ ਲਓ ਉਹ 10 ਸਾਲ ਤੇ ਵੇਖ ਲਓ ਸਾਡੇ ਰਹਿਨੁਮਾ ਕੈਪਟਨ ਅਵਿਨਿੰਦਰ ਸਿੰਘ ਦੇ 2 ਸਾਲ ਤੇ ਬਾਬੇ ਨਾਨਕ ਵਾਲੀ ਤਕੜੀ ਦੇ ਵਿੱਚ ਤੋੜ ਲਓ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਵਾਜ਼ ਨਿਕਲੂਗੀ ਚੰਪਾ ਦੇ 10 ਫੁੱਲ ਚ ਮੇਲੀ ਦੀ ਇੱਕ ਕਲੀ ਮੂਰਖ ਦੀ ਸਾਰੀ ਰਾਤ ਚਤੁਰ ਦੀ ਇੱਕ ਘੜੀ ਠੋਕੋ ਤਾੜੀ ਸੱਚ ਕਹਿ ਰਿਹਾ ਨਵਜੋਤ ਸਿੰਘ ਸਿੱਧੂ ਅਰ 500 ਕਰੋੜ ਰੁਪਈਆ ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ 100 ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਦਿੰਦੀ ਹੈ ਸਾਡਾ ਹੱਕ ਹੈ ਉਹ ਸਿੱਧੂ ਨੇ ਜਾ ਕੇ ਉੱਥੇ ਕਿਹਾ ਸਾਡਾ ਹੱਕ ਇੱਥੇ ਰੱਖ ਉਹ ਸਾਡਾ ਹੱਕ ਹੈ ਉਸ ਹੱਕ ਦੇ ਵਿੱਚ ਕੀ ਲਿਖ ਕੇ ਭੇਜਿਆ ਸੀ ਇਹਨਾਂ ਨੇ ਵੀ ਪਾਣੀ ਦੇ ਵਿੱਚ ਖੇਡਣ ਵਾਲਾ ਉਹ ਬਣਾ ਦਿਓ ਸਾਡੇ ਕੋਲ ਉੱਥੇ ਸਤਲੋ ਜਿੱਦਾ ਤੇ ਕਟਾ ਕੇ ਕੈਪਟਨ ਅਮਰਿੰਦਰ ਸਿੰਘ ਨੇ 20 ਕਰੋੜ ਰੁਪਈਆ ਚਮਕੌਰ ਸਾਹਿਬ ਲਈ ਲੈ ਆ ਕੇ ਆਉਂਦਾ 20 ਕਰੋੜ ਰੁਪਈਆ ਕੱਲੇ ਚਮਕੌਰ ਸਾਹਿਬ ਲਈ ਨਹੀਂ ਜੇ ਤਾੜੀ ਮਾਰਨੀ ਹੈ ਤਾਂ 20 ਕਰੋੜ ਫਤਗੜ ਸਾਹਿਬ ਲਈ ਲੈ ਕੇ ਆਉਂਦਾ ਤੇ ਹੋਰ ਮਾਰਨੀ ਹੈ ਜੇ ਤਾੜੀ ਤੇ 32 ਕਰੋੜ ਅਨੰਦਪੁਰ ਸਾਹਿਬ ਲਈ ਲੈ ਕੇ ਆਉਂਦਾ ਤੇ ਹੁਣ ਇਹ ਕੋਟਾ ਚ ਕੇਸ ਕਰਕੇ ਸਾਡੇ ਕੰਮ ਰੋਕਣਗੇ ਇਹ ਯੂਨੀਵਰਸਿਟੀ ਨੂੰ ਰੋਕਣਗੇ ਇੱਕ ਵਾਰ ਫੋਨ ਕਰਕੇ ਕੈਪਟਨ ਸਾਹਿਬ ਨੇ ਕਿਹਾ ਕਿ ਸਿੱਧੂ ਬੇਟਾ 100 ਏਕੜ ਜ਼ਮੀਨ ਚਾਹੀਦੀ ਹੈ ਮਗਾ ਜੀ 100 ਛੱਡੋ ਜੋ ਚੰਨੀ ਬਾਈ ਕਹਿੰਦਾ 110 ਏਕੜ ਜ਼ਮੀਨ ਠਾ ਕਰਦੀ ਆਈ ਠਾ ਕਰਦੀ ਕੋਈ ਚੀਜ਼ ਛੱਡੀ ਐ ਕੁਝ ਨਹੀਂ ਛੱਡਿਆ ਤੁਹਾਡੇ ਲਈ ਅੱਜ ਜਦੋਂ ਯੂਨੀਵਰਸਿਟੀ ਬਣੂ ਜਦੋਂ ਇਹ ਇਤਿਹਾਸਿਕ ਸਥਾਨ ਦਾ ਗੌਰਵ ਬਣੂ ਤੇ ਸਾਡੀਆਂ ਪੀੜ੍ਹੀਆਂ ਤਰਨ ਗਿਆ ਅਸੀਂ ਤਿੰਨ ਪੀੜ੍ਹੀਆਂ ਖੋਤੀਆਂ ਪਹਿਲੀ ਅਤਵਾਦ ਚ ਖੋਤੀ ਦੂਜੀ ਅਸੀਂ ਨਸ਼ਿਆਂ ਚ ਖੋਤੀ ਚਿੱਤੇ ਚ ਖੋਤੀ ਇੱਥੇ ਆ ਕੇ ਕੈਪਟਨ ਅਮਰਿੰਦਰ ਸਿੰਘ ਨੇ ਗਰਾਂਟਾ ਵੰਡੀਆਂ ਚਿੱਟੇ ਦੀਆਂ ਪੁੜੀਆਂ ਨਹੀਂ ਵੰਡੀਆਂ ਕਾਂਗਰਸ ਨੇ ਚਿੱਤੇ ਚ ਖੋਤੀ ਦੂਜੀ ਪੀੜੀ ਤੇ ਤੀਜੀ ਪੀੜੀ ਅੱਜ ਆਈਲੈਟਸ ਨੂੰ ਯਾਦ ਰੱਖਦੇ ਹੋਏ ਮੱਦੇ ਨਜ਼ਰ ਰੱਖਦੇ ਹੋਏ 67000 ਕਰੋੜ ਰੁਪਏ ਪੰਜਾਬ ਦਾ ਵੇਚ ਕੇ ਅੱਜ 27 27 ਕਰੋੜ ਰੁਪਏ ਕੈਨੇਡਾ ਦੇ ਵਿੱਚ ਪੈਸੇ ਪੰਜਾਬ ਦੇ ਜਾ ਰਹੇ ਆ ਇਹ ਕੈਪਟਨ ਅਮਰਿੰਦਰ ਸਿੰਘ ਦੀ ਸੋਚ ਹੈ ਇਹ ਸਾਡੀ ਸਰਕਾਰ ਦੀ ਸੋਚ ਹੈ ਕਿ ਜਿਹੜੇ ਪੰਛੀ ਉਡਾਲੀ ਮਾਰਦੇ ਸੀ ਔਰ ਵਾਪਸ ਘਰੇ ਨਹੀਂ ਆਉਂਦੇ ਸੀ ਅੱਜ ਉਹਨਾਂ ਦਾ ਆਲਣਾ ਇੱਥੇ ਪਾਤਾ ਅੱਜ ਪੰਛੀ ਨੇ ਕੱਲ ਛੱਡੋ ਤੁਸੀਂ ਪਿਆਸਾ ਖੂਕ ਕੁੜ ਜਾਂਦਾ ਅੱਜ ਖੂਪ ਪਿਆਸੇ ਦੇ ਕੋਲ ਤੁਰ ਕੇ ਆਇਆ ਅੱਜ ਤੁਹਾਡੇ ਬੱਚਿਆਂ ਨੂੰ ਐਜੂਕੇਸ਼ਨ ਸਿੱਖਿਆ ਕਾਮਧੇਨੂ ਗਾਇ ਹੈ ਹਰ ਇੱਛਾ ਨੂੰ ਪੂਰਾ ਕਰਨ ਵਾਲੀ ਇਹ ਉਹ ਤਾਨਾ ਜਿਹੜਾ ਕ੍ਰੂਪ ਨੂੰ ਸੋਹਣਾ ਕਰ ਦਿੰਦਾ ਹੈ ਇਹ ਉਹ ਤਾਨਾ ਜਿਸ ਨੂੰ ਕੋਈ ਚੁਰਾ ਨਹੀਂ ਸਕਦਾ ਔਰ ਸਿੱਖਿਆ ਵੀ ਉਹ ਸਿੱਖਿਆ ਜਿਹੜੀ ਨੌਕਰੀ ਦਵਾ ਦੇ ਲੋਕੀ ਡਿਗਰੀਆਂ ਲਈ ਫਿਰਦੇ ਆ ਮਿੱਤਰੋ ਨੌਕਰੀਆਂ ਨਹੀਂ ਹੈਗੀਆਂ ਉਹਨਾਂ ਕੋਲ ਕਿਸੇ ਕੋ ਬੀਏ ਦੀ ਡਿਗਰੀ ਕਿਸੇ ਕੋ ਐਮਐਲ ਐਮਐਮਏ ਦੀ ਡਿਗਰੀ ਕਿਸੇ ਕੋ ਪੀਐਚਡੀ ਦੀ ਡਿਗਰੀ ਉਹਨਾਂ ਕੋ ਨੌਕਰੀਆਂ ਨਹੀਂ ਗਿਆ ਤੇ ਮੈਡਮ ਹਿਲੀ ਨੇ ਅਮਰੀਕਾ ਦੇ ਵਿੱਚੋਂ ਸਨੇਹਾ ਭੇਜਿਆ ਸੀ ਸਰਦਾਰ ਬਾਦਲ ਨੂੰ ਕਿ 2000 ਕਾਰਪੈਂਟਰਾਂ ਦੀ ਲੋੜ ਹੈ ਤੇ ਦੋ ਨਹੀਂ ਲੱਭੇ ਇੱਥੇ ਤੇ ਦੋ ਨਹੀਂ ਭੇਜੇ ਇੱਥੋਂ ਇਸ ਸਕਿੱਲ ਡਿਵੈਲਪਮੈਂਟ ਉਹੀ ਹੁਨਰ ਹੈ ਜਿਹਨੂੰ ਤਰਾਸ਼ਣ ਦੀ ਲੋੜ ਹੈ ਜਿਵੇਂ ਕੋਲਾ ਸੋਨੇ ਦੀ ਖਾਨ ਚ ਤੇ ਹੀਰੇ ਦੀ ਖਾਨ ਚੋਂ ਮਿਲਦਾ ਨਾ ਔਰ ਕੋਲੇ ਨੂੰ ਤਰਾਸ਼ ਕੇ ਹੀਰਾ ਬਣਾਇਆ ਜਾਂਦਾ ਹੈ ਇਹ ਉਹ ਯੂਨੀਵਰਸਿਟੀ ਹੈ ਜਿਹੜੀ ਕੋਲੇ ਨੂੰ ਤਰਾਸ਼ ਕੇ ਹੀਰਾ ਬਣਾ ਦੂਗੀ ਸਮਸਤ ਉન્નਤੀ ਦਾ ਆਧਾਰ ਹੈ ਆਤਮ ਨਿਰਭਰਤਾ ਹਰ ਚੀਜ਼ ਦੇ ਵਿੱਚ ਤੁਹਾਡਾ ਸਹਿਯੋਗ ਕੈਪਟਨ ਮਰਿੰਦਰ ਸਿੰਘ ਦੀ ਸਰਕਾਰ ਦੇਊਗੀ ਔਰ ਅੱਜ ਪ੍ਰਮਾਣਿਤ ਕਰਤਾ ਕੈਪਟਨ ਮਰਿੰਦਰ ਸਿੰਘ ਨੇ ਕਿ ਕੈਪਟਨ ਸਰਕਾਰ ਲੋਕਾਂ ਦੇ ਦਵਾਰ ਖੜੀ ਹੈ ਔਰ ਆਸਾਨ ਨੂੰ ਦੇਰ ਪਵਾ ਲੱਗੀ ਲੇਕਿਨ ਤੇਰਾਇ ਦਰਸਤਾ ਹੈ 1.5 ਸਾਲ ਦੇ ਵਿੱਚ ਅਸੀਂ ਉਹ ਕਰਕੇ ਦਿਖਾ ਦਿੱਤਾ ਜਿਹੜਾ ਦੂਜੀਆਂ ਸਰਕਾਰਾਂ ਨੇ ਪੂਰੇ 10-10 ਸਾਲਾਂ ਦੇ ਵਿੱਚ ਨਹੀਂ ਕੀਤਾ ਇਸ ਕਰਕੇ ਮੈਂ ਫੇਰ ਧੰਨਵਾਦ ਕਰਦਾ ਔਰ ਧੰਨਵਾਦ ਦੇ ਨਾਲ ਨਾਲ ਜੇ ਕੁਝ ਦੇ ਕੇ ਨਾ ਗਿਆ ਕੈਪਟਨ ਸਾਹਿਬ ਦੀ ਹਦਾਇਤ ਦੇ ਉੱਤੇ ਤੇ ਤੁਸੀਂ ਕਹੋਗੇ ਵੀ ਆਏ ਸੀ ਔਰ ਕੁਝ ਲਾੜੇ ਦੇ ਉਹ ਲਾ ਕੇ ਨਾ ਗਿਆ ਕੀ ਕਹਿੰਦੇ ਉਹਨੇ ਕਲ ਗਈ ਲਾ ਕੇ ਨਾ ਗਿਆ ਹੈ ਤਾਂ ਲਾੜਾ ਸਰਵਾਲਾ ਵੜਾ ਤਕੜਾ ਨਾਲ ਸਰਵਾਲਾ ਉਹ ਵੀ ਤਕੜਾ ਠਹਿਕ ਨਹੀਂ ਹੈ ਤੋ ਮੈਂ ਕੈਪਟਨ ਸਾਹਿਬ ਦੇ ਨਿਰਦੇਸ਼ ਦੇ ਉੱਤੇ ਇਸ ਇਸ ਸ਼ਹਿਰ ਨੂੰ ਕਾਉਂਸਲ ਤੇ ਕਾਰਪੋਰੇਸ਼ਨ ਦਾ ਦਰਜਾ ਦਿੰਦੇ ਆ ਇਹ ਕੈਪਟਨ ਸਾਹਿਬ ਨੇ ਕਿਹਾ ਕਿ ਬੇਟਾ ਸੋਚ ਲੈ ਮੈਂ ਕਹਾਂ ਜੀ ਸੋਚਣਾ ਕਾਦਾ ਤੁਹਾਡੇ ਕੋਲ ਫਾਈਲ ਬਣਾ ਕੇ ਭੇਜ ਦੇਣੀ ਹੈ ਇੱਕ ਘੁੱਗਿਓ ਮਾਰਨੀ ਆ ਬਸ ਘੁੱਗੀ ਮਾਰ ਦਿਓ ਕਿਉਂ ਸਰ ਮਾਰਦੇ ਹੋਗੇ ਨਾ ਕੁਗੀ ਹੱਥ ਖੜਾ ਕਰ ਦੇ ਇੱਕ ਵਾਰ ਜਰਾ ਮਾਰ ਦੇ ਹੋ ਕੁਗੀ ਸਰ ਤੁਹਾਡੇ ਤੇ ਹੀ ਆ ਸਾਰਾ ਕੁਝ ਇਹ ਕਾਰਪੋਰੇਸ਼ਨ ਵਾਲਾ ਕਹਿੰਦੇ ਵੱਜ ਗਈ ਠੋਕੋ ਠੋਕੋ ਤਾਰੀ ਠੋਕੋ ਵੀ ਟਗਾ ਕੇ ਸੋ ਇਸ ਕਰਕੇ ਤੁਹਾਨੂੰ ਹਰ ਪਾਸਿਓਂ ਹਰ ਪਾਸਿਓਂ ਅਸੀਂ ਸੇਵਾ ਕਰਕੇ ਨਿਹਾਲ ਕਰਨਾ ਤੁਸੀਂ ਸਾਡੇ ਰੱਬੋਂ ਲੋਕ ਕਹਿੰਦੇ ਆ ਰੱਬ ਸ਼ਾਇਦ ਮੰਦਰਾ ਵਸੀਤਾ ਗੁਰਦੁਆਰੇ ਜੀ ਮਿਲਦਾ ਲੇਕਿਨ ਮੇਰੇ ਰੱਬ ਤੁਸੀਂ ਹੋ ਤੁਸੀਂ ਪੰਜਾਬ ਦੇ ਉਹ ਲੋਕੋ ਤੁਸੀਂ ਉਹ ਜਿਵੇਂ ਤਿਲਾ ਚ ਤੇਲ ਛੁਪਿਆ ਸਾਗਰ ਚ ਲਹਿਰਾਂ ਛੁਪੀਆਂ ਫੁੱਲਾਂ ਚ ਖੁਸ਼ਬੂ ਛੁਪੀ ਹੈ ਕੰਨੇ ਚ ਗੁੜ ਛੁਪਿਆ ਦੁੱਤ ਚ ਮੱਖਣ ਛੁਪਿਆ ਉਸੇ ਤਰ੍ਹਾਂ ਪਰਮਾਤਮਾ ਹਰੀ ਨਾਰਾਇਣ ਅੱਲਾ ਬਾਹਗੁਰੂ ਬਣ ਕੇ ਤੁਹਾਡੇ ਦਿਲਾਂ ਦੇ ਅੰਦਰ ਤੁਹਾਡੇ ਅੰਦਰ ਛੁਪਿਆ ਹੈ ਇਸ ਕਰਕੇ ਮੈਂ ਆਪਣੇ ਰੱਬ ਨੂੰ ਸਲਾਮ ਕਰਦਾ ਤੁਹਾਨੂੰ ਸਲਾਮ ਮਾਰਦਾ ਔਰ ਕੈਪਟਨ ਅਮਰਿੰਦਰ ਸਿੰਘ ਜੀ ਦਾ ਧੰਨਵਾਦ ਕਰਦਾ ਕਿ 500 ਕਰੋੜ ਰੁਪਏ ਗੁਰੂ ਗੋਬਿੰਦ ਸਿੰਘ ਪਾਛਾ ਦੇ ਇਤਿਹਾਸ ਨੂੰ ਚਮਕਾਉਣ ਦੇ ਲਈ ਲੈਂਦੇ ਆ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਚਮਕਾਉਂਦੀਆਂ ਉਹ ਪੀੜ੍ਹੀਆਂ ਨੂੰ ਕੁਝ ਦੇ ਕੇ ਜਾਂਦੀਆਂ ਅਸੀਂ ਇਲੈਕਸ਼ਨ ਅਗਲੇ ਇਲੈਕਸ਼ਨ ਲਈ ਨਹੀਂ ਲੜਨਾ ਅਸੀਂ ਇਲੈਕਸ਼ਨ ਅਗਲੀ ਪੀੜ੍ਹੀ ਦੇ ਲਈ ਲੜਨਾ ਹੈ ਔਰ ਅੱਜ ਪੀੜ੍ਹੀ ਦੇ ਲਈ ਇੱਕ ਨਾਇਆ ਤੋਹਫਾ ਲੈ ਕੇ ਆਏ ਨੇ ਕੈਪਟਨ ਨਮਿੰਦਰ ਸਿੰਘ ਮੈਂ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਬਾਤ ਖਤਮ ਖਟਕ